ਪਰਾਸ਼ਰ ਸਾਹਿਬ, ਅੱਜ ਰਾਸ਼ਨ ਵੰਡ ਸਮਾਰੋਹ ਤੇ ਆਏ ਹੋ, ਕੀ ਕਹਿਣਾ ਚਾਹੁੰਦੇ?
ਦੇਖੋ, ਇਹ ਬਹੁਤ ਵਧੀਆ ਉਪਰਾਲਾ ਔਰ ਬਹੁਤ ਉੱਤਮ ਉਪਰਾਲਿਆਂ ਦੇ ਵਿੱਚੋਂ ਇੱਕ ਉਪਰਾਲਾ ਵਾ ਇਹ। ਜਦੋਂ ਅਸੀਂ ਆਪਣੀਆਂ ਮਾਵਾਂ ਭੈਣਾਂ ਨੂੰ ਔਰ ਜਿਹੜੇ ਬੰਦੇ ਨੂੰ ਜਿਸ ਚੀਜ਼ ਦੀ ਜ਼ਰੂਰਤ ਆ, ਉਹਦੀ ਅਗਰ ਜ਼ਰੂਰਤ ਪੂਰੀ ਹੋ ਰਹੀ ਆ, ਤਾਂ ਨੀਲ ਕਮਲ ਔਰ ਦੀਪਕ ਜੀ ਔਰ ਇਹਨਾਂ ਦੇ ਜਿੰਨੇ ਵੀ ਇਸ ਕਮੇਟੀ ਦੇ ਮੈਂਬਰ ਸਾਹਿਬਾਨ ਨੇ, ਮੇਰੇ ਇੱਥੇ ਨਾਲ ਭੋਲਾ ਜੀ, ਗਿੱਲ ਸਾਹਿਬ, ਆਮ ਆਦਮੀ ਪਾਰਟੀ ਦੇ ਸਾਰੇ ਹੀ ਵਲੰਟੀਅਰ ਸਾਥੀ, ਔਰ ਮੈਂ ਸਮਝਦਾ ਇਹ ਬਹੁਤ ਵੱਡਾ ਉਪਰਾਲਾ ਜੋ ਨੀਲ ਕਮਲ ਹੋਣੀ ਕਰਦੇ ਨੇ। 69ਵਾਂ ਰਾਸ਼ਨ ਵੰਡ ਸਮਾਰੋਹ ਆ ਔਰ ਇੰਨੀਆਂ ਮੇਰੀਆਂ ਸਤਿਕਾਰਯੋਗ ਮਾਵਾਂ ਭੈਣਾਂ ਦਾ ਜੋ ਇੱਥੇ ਆ ਕੇ ਮਨੋਬਲ ਵੀ ਮਜ਼ਬੂਤ ਹੁੰਦਾ, ਕਿਉਂਕਿ ਉਹਨਾਂ ਨੂੰ ਇਹ ਮਹਿਸੂਸ ਹੁੰਦਾ ਵੀ ਸਾਡੇ ਬੱਚੇ, ਸਾਡੇ ਭਰਾ ਸਾਡੇ ਨਾਲ ਖੜ੍ਹੇ ਆ। ਇਹੋ ਜਿਹੇ ਸਮੇਂ ਦੇ ਵਿੱਚ ਹਰ ਬੰਦੇ ਦਾ ਇਸ ਕੰਮ ਦੇ ਵਿੱਚ ਯੋਗਦਾਨ ਚਾਹੀਦਾ। ਮੈਂ ਸਮਝਦਾ ਇਹ ਬਹੁਤ ਵੱਡਾ ਉਪਰਾਲਾ ਵਾ। ਮੈਂ ਅੱਜ ਦੇ ਇਸ ਉਪਰਾਲੇ ਨੂੰ ਦੇਖ ਕੇ ਮੇਰੇ ਮਨ ਨੂੰ ਵੀ ਬਹੁਤ ਸੰਤੁਸ਼ਟੀ ਹੁੰਦੀ ਆ, ਕਿਉਂਕਿ ਮਾਵਾਂ ਭੈਣਾਂ ਜਦੋਂ ਇੱਥੋਂ ਜਾਊਗੀਆਂ, ਸਾਨੂੰ ਸਾਰਿਆਂ ਨੂੰ ਆਪਣਾ ਆਸ਼ੀਰਵਾਦ ਵੀ ਦਊਗੀਆਂ। ਮਾਂ ਔਰ ਭੈਣ ਦਾ ਕਦੇ ਆਸ਼ੀਰਵਾਦ ਖਾਲੀ ਨਹੀਂ ਗਿਆ। ਹਮੇਸ਼ਾ ਬੰਦੇ ਦੇ ਉੱਤੇ ਇਹਨਾਂ ਦੀ ਕਿਰਪਾ ਬਣ ਕੇ ਇਸੇ ਤਰ੍ਹਾਂ ਹੀ ਸੇਵਾ ਕਰੋ ਔਰ ਸਾਰੇ ਲੋਕਾਂ ਨੂੰ ਵੀ ਇੱਥੋਂ ਪ੍ਰੇਰਣਾ ਲੈਣੀ ਚਾਹੀਦੀ ਆ। ਨੀਲ ਕਮਲ ਹੋਣਾਂ ਤਰ੍ਹਾਂ, ਇਹਨਾਂ ਤਰ੍ਹਾਂ ਇੱਕ ਸੁਸਾਇਟੀਆਂ ਬਣਾ ਕੇ ਆਪਣੀਆਂ ਮਾਵਾਂ ਭੈਣਾਂ ਦੇ ਨਾਲ ਖੜੀਏ, ਮੋਢੇ ਨਾਲ ਮੋਢਾ ਲਾ ਕੇ, ਤਾਂ ਕਿ ਜਿਹੜੀ ਸੇਵਾ ਵਾ ਬਾਬੇ ਨਾਨਕ ਦੇ ਘਰ 'ਚ ਵੀ ਔਰ ਬਜਰੰਗ ਬਲੀ ਦੇ ਘਰ 'ਚ ਵੀ ਔਰ ਭੋਲੇ ਸ਼ੰਕਰ ਦੇ ਘਰ 'ਚ ਵੀ ਹਾਜ਼ਰੀ ਲੱਗਦੀ ਹੈ ਐਸੀ ਸੇਵਾ ਨਾਲ।
ਬੋਲੋ ਸ਼ੰਕਰ ਭਗਵਾਨ ਕੀ ਜੈ। ਸ਼੍ਰੀ ਮੁਕਤੇਸ਼ਵਰ ਨਿਸ਼ਕਾਮ ਸੇਵਾ ਸੋਸਾਇਟੀ ਦਾ ਇਹ ਭਰਾਵਾਂ ਨੇ ਮੈਨੂੰ ਮਾਣ ਬਖਸ਼ਿਆ ਤੇ ਮੈਨੂੰ ਇੱਕ ਸੇਵਾ ਕਰਨ ਦਾ ਮੌਕਾ ਦਿੱਤਾ। 69ਵਾਂ ਰਾਸ਼ਨ ਵੰਡ ਹੈ, ਜਿਹਦੇ 'ਚ ਗਰਮੀ 'ਚ ਦੇਖਦੇ ਹੋਏ ਅਸੀਂ ਪੰਛੀਆਂ ਵਾਸਤੇ ਕੂੱਜੇ ਅਤੇ ਬੂਟੇ ਲਿਆ ਕੇ ਦਿੱਤੇ। ਅੱਜ ਭੈਣਾਂ ਨੂੰ ਵੀ ਜਿਹੜੇ ਕੂੱਜੇ ਆ, ਰਾਤ ਆਪਣੀ ਛੱਤ ਤੇ ਰੱਖਣ, ਪੰਛੀ ਪਾਣੀ ਪੀਣ ਤੇ ਆਸ਼ੀਰਵਾਦ ਦੇਣ। ਬੂਟੇ ਅਸੀਂ ਥੋੜ੍ਹੇ ਜਿਹੇ ਲਿਆਂਦੇ ਆ, ਅਗਲੇ ਮਹੀਨੇ ਇਸ ਤੋਂ ਅਸੀਂ ਡਬਲ ਕਰਾਂਗੇ। ਤੇ ਇਸ ਤੋਂ ਇਲਾਵਾ ਅਸੀਂ ਜਿਹੜਾ ਰਾਸ਼ਨ ਦਿੰਦੇ ਆ, ਉਹ ਅਸੀਂ ਅੱਜ ਦਿੱਤਾ ਜੀ। ਜੈ।